ਤੇ ਨਾ ਐਮਪੀ ਦੀ ਨਾ ਪ੍ਰਧਾਨਗੀ ਛੱਡ ਕੇ ਤੇ ਨਾ ਪ੍ਰਧਾਨਗੀ ਤੇ ਹੁੰਦੇ ਆ ਕੋਈ ਵੀ ਨਹੀਂ ਲੜਦਾ ਮੈਂ ਬਿਲਕੁਲ ਨਹੀਂ ਲੜਨੀ ਮੈਂ ਸੱਚੀ ਗੱਲ ਹੈ ਕਿ ਮੈਂ ਮਾਨਸਿਕ ਤੌਰ ਦੇ ਉੱਤੇ ਬਿਲਕੁਲ ਤਿਆਰ ਨਹੀਂ ਸੀ ਮੈਂ ਤਾਂ ਭੈਣ ਜੀ ਨੂੰ ਵੀ ਫੋਨ ਦੇ ਉੱਤੇ ਕਿਹਾ ਸੀ ਸਾਡੇ ਸਤਵੰਤ ਕੌਰ ਜੀ ਨੇ ਮੈਂ ਇਹਨਾਂ ਨੂੰ ਫੋਨ ਤੇ ਕਿਹਾ ਭੈਣ ਜੀ ਤੁਸੀਂ ਬਣ ਜੋ ਥੋੜੇ ਚਿਰ ਬਾਅਦ ਦੇਖ ਲਿਓ ਪਰ ਮੇਰਾ ਖੜਾ ਛੜਾਓ ਇਹ ਮੈਨੂੰ ਕਹਿੰਦੇ ਨਹੀਂ ਮੈਂ ਨਹੀਂ ਬੰਨਾ ਹੈ ਸਾਡੀ ਫੋਨ ਤੇ ਗੱਲਬਾਤ ਹੋਈ ਇਹ ਕਹਿੰਦੇ ਨਹੀਂ ਮੈਂ ਨਹੀਂ ਬੰਨਾ ਹੈ ਔਰ ਸੱਚੀ ਗੱਲ ਦੱਸਾਂ ਮੈਂ ਗੁਰੂ ਮਹਾਰਾਜ ਦੀ ਹਜ਼ੂਰੀ ਚ ਝੂਠ ਨਹੀਂ ਬੋਲਦਾ ਮੇਰਾ ਪਰਿਵਾਰ ਵੀ ਮੇਰੇ ਨਾਲ ਨਾਰਾਜ਼ ਹੈ ਕਿ ਤੁਸੀਂ ਕਿਉਂਕਿ ਜੋ ਪਿਛਲੇ 6 ਮਹੀਨੇ ਕੁੱਕੜਖੇ ਸਵਾ ਮੇਰੇ ਸਿਰ ਚ ਪਾਈ ਹੈ ਨਾ ਉਹਦੇ ਕਰਕੇ ਮੇਰਾ ਪਰਿਵਾਰ ਕਹਿੰਦਾ ਸੀ ਵੀ ਇਸ ਪੰਗੇ ਚ ਨਹੀਂ ਪੈਣਾ ਔਰ ਮੈਂ ਪੰਥ ਦੀਆਂ ਭਾਵਨਾਵਾਂ ਨੂੰ ਜਿਹੜਾ ਦੇਖਦਿਆਂ ਮੈਂ ਆਪਣੇ ਪ੍ਰਵਾਦ ਹੀ ਰਾਏ ਨੂੰ ਦਰਕਨਾਰ ਕੇ ਦਲ ਕੋ ਬਿਲਕੁਲ ਔਰ ਮੈਂ ਕਹਿਣਾ ਚਾਹੁੰਨਾ ਪਗੋੜੇ ਦਲ ਨੂੰ ਮੈਂ ਕਹਿਣਾ ਚਾਹੁੰਨਾ ਜਿਹੜੀ ਸਰਦਾਰ ਕੁਲਵਿੰਦਰ ਸਿੰਘ ਜੀ ਕਹਿ ਰਹੇ ਨੇ ਦੋ ਗੱਲਾਂ ਮੈਨੂੰ ਪਤਾ ਲੱਗੀਆਂ ਇੱਕ ਤਾਂ ਪਗੋੜੇ ਦਲ ਦਾ ਆਗੂ ਕਹਿੰਦਾ ਕਿ ਇਹ ਗ੍ਰੰਥੀ ਹੁੰਦੇ ਆ ਗ੍ਰੰਥੀ ਇਹਨਾਂ ਨੂੰ ਕੀ ਪਤਾ ਹੁੰਦਾ ਪੋਲਿਟਿਕਸ ਦਾ ਗ੍ਰੰਥੀਆਂ ਨੂੰ ਪੋਲਿਟਿਕਸ ਦਾ ਕੀ ਪਤਾ ਹੁੰਦਾ ਤੁਹਾਨੂੰ ਦੱਸਾਂਗੇ ਕਿ ਗ੍ਰੰਥੀਆਂ ਦੀ ਪੋਲਿਟਿਕਸ ਹੁੰਦੀ ਕਿਸ ਤਰ੍ਹਾਂ ਦੀ ਹੈ ਦੂਜਾ ਉਹ ਕਹਿੰਦਾ ਸੀ ਕਿ ਇਸ ਜਥੇਦਾਰ ਨੂੰ ਅਸੀਂ ਲਾਤਾ ਤੇ ਜਥੇਦਾਰੀ ਲੈਣ ਤੋਂ ਬਾਅਦ ਉਹਦੀ ਮਿਆਦ ਜਿਹੜੀ ਆ ਇੱਕ ਮਹੀਨਾ ਹੁੰਦੀ ਹੈ ਇਹ ਵੀ ਸੁਨੇਹਾ ਮੇਰੇ ਤੱਕ ਪਹੁੰਚਿਆ ਸੀ ਇੱਕ ਮਹੀਨਾ ਮਿਆਦ ਹੁੰਦੀ ਹੈ ਔਰ ਦੇਖ ਅੱਜ ਪੰਥ ਨੇ ਤੇਰੇ ਤੋਂ ਉੱਪਰ ਲਾ ਜਾ ਕੇ ਮੈਨੂੰ ਖੜਾ ਕਰਤਾ ਪੰਥ ਨੇ ਤੇਰੇ ਸਿਰ ਦੇ ਉੱਤੇ ਬਿਠਾ ਕੇ ਮੈਨੂੰ ਲਿਆ ਕੇ ਖੜਾ ਕਰ ਦਿੱਤਾ ਤੇਰੇ ਸਿਰ ਦੇ ਉੱਤੇ ਪੈਰਾਂ 'ਚ ਨਹੀਂ ਬਿਠਾਇਆ ਤੇਰੇ ਸਿਰ ਤੇ ਬਿਠਾਤਾ ਮੈਨੂੰ ਔਰ ਸਾਰਾ ਦਿਨ ਤੇ ਸਾਰੀਆਂ ਰਾਤਾਂ ਤੂੰ ਹੁਣ ਉੱਪਰ ਹੀ ਵੇਖੀ ਜਾਏਂਗਾ ਇਹ ਦੱਸਾਂਗੇ ਕਿ ਗ੍ਰੰਥੀਆਂ ਦੀ ਸਿਆਸਤ ਕੀ ਹੁੰਦੀ ਹੈ ਉਹਨਾਂ ਨੇ ਡੈਲੀਗੇਟ ਚੁਣ ਕੇ ਭੇਜੇ ਤੇ ਤੁਸੀਂ ਡੈਲੀਗੇਟਾਂ ਨੇ ਮੈਨੂੰ ਗੁਰੂ ਪੰਥ ਦੀ ਸੇਵਾ ਵਾਸਤੇ ਚੁਣਿਆ ਇਸ ਕਰਕੇ ਮੈਂ ਆਪ ਜੀ ਦਾ ਵੀ ਬਹੁਤ ਬਹੁਤ ਧੰਨਵਾਦ ਕਰਦਾ ਅੱਜ ਪੰਜਾਬ ਵੀ ਦਸ਼ਾ ਹੈ ਹਰ ਖੇਤਰ ਦੇ ਵਿੱਚ ਉਹ ਨਿਗਰਦੀ ਜਾ ਰਹੀ ਹੈ ਸਾਡਾ ਜਿਹੜਾ ਯੂਥ ਹੈ ਉਹ ਆਵਾਜ਼ਾਰ ਹੋਇਆ ਫਿਰਦਾ ਅੱਜ ਕੋਈ گاਉਂ ਵਾਲਾ ਲੱਗਿਆ ਹੋਵੇ ਤੇ ਉਥੇ ਲੱਖਾਂ ਦੀ ਤਦਾਦ ਵਿੱਚ ਸਾਡਾ ਜੂਥ ਜਿਹੜਾ ਹੈ ਉਹ ਪਹੁੰਚ ਜਾਂਦਾ ਉਹਨੂੰ ਸੁਣਨ ਵਾਸਤੇ ਇਹ ਸਾਡੀ ਯੂਥ ਦੀ ਮਾਨਸਿਕਤਾ ਹੈ ਯੂਥ ਲਈ ਕੋਈ ਮਾਰਗਦਰਸ਼ਕ ਨਹੀਂ ਹੈ ਯੂਥ ਲਈ ਕੋਈ ਰਾਹ ਦਸੇਰਾ ਨਹੀਂ ਹੈ ਔਰ ਯੂਥ ਲਈ ਕੋਈ ਰਸਤਾ ਨਹੀਂ ਹੈ ਜੀਦੇ ਉਤੇ ਤੁਰ ਕੇ ਉਹ ਆਪਣੇ ਆਪਣੇ ਪਰਿਵਾਰ ਆਪਣੇ ਸੂਬੇ ਨੂੰ ਆਪਣੀ ਕੌਮ ਨੂੰ ਬੁਲੰਦੀਆਂ ਦੇ ਉਤੇ ਲੈ ਕੇ ਜਾ ਸਕੇ ਅੱਜ ਦੇ ਆਰਥਿਕ ਹਾਲਾਤਾਂ ਦੀ ਗੱਲ ਕਰੀਏ ਸਟੇਟ ਦੇ ਕੌਮ ਦੇ ਤੇ ਸਾਡੇ ਆਰਥਿਕ ਹਾਲਾਤ ਕੋਈ ਬਹੁਤੇ ਵਧੀਆ ਨਹੀਂ ਹੈ ਕਦੇ ਸਿੱਖ ਦੁਨੀਆ ਭਰ ਚੋਂ ਔਰ ਪੰਜ ਖਾਸ ਤੌਰ ਤੇ ਭਾਰਤ ਭਰ ਦੇ ਵਿੱਚੋਂ ਬੜੀ ਅਮੀਰ ਕੌਮ ਮੰਨੀ ਜਾਂਦੀ ਸੀ ਬੜੀ ਅਮੀਰ ਕੌਮ ਮੰਨੀ ਜਾਂਦੀ ਸੀ ਕਿੰਨੀ ਅਮੀਰ ਸਿਹ ਦੀਆਂ ਉਦਾਹਰਣਾਂ ਇਤਿਹਾਸ ਦੇ ਵਿੱਚ ਪਈਆਂ ਨੇ ਮੁਗਲਿਆ ਰਾਜ ਦੇ ਵਿੱਚ ਇੱਕ ਵਾਰ ਕਾਬਲ ਤੋਂ 2.5 ਲੱਖ ਰੁਪਇਆ ਉਸ ਵੇਲੇ ਦਾ 2.5 ਲੱਖ ਅੱਜ ਦੇ 250 ਕਰੋੜ ਦੇ ਬਰਾਬਰ ਮੁਗਲਿਆ ਕਾਲ ਦੇ ਵਿੱਚ 2.5 ਲੱਖ ਰੁਪਏ ਦਾ ਤੰਬੂ ਜਿਹੜਾ ਹੈ ਉਹ ਔਰੰਗਜ਼ੇਬ ਲਈ ਬਣ ਕੇ ਗਿਆ ਸੀ ਕਾਬਲ ਤੋਂ ਤੇ ਜਦੋਂ ਸਿੱਖਾਂ ਨੂੰ ਪਤਾ ਲੱਗਿਆ ਕਿ ਦਿੱਲੀ ਦੇ ਬਾਦਸ਼ਾਹ ਵਾਸਤੇ 2.5 ਲੱਖ ਰੁਪਏ ਦਾ ਤੰਬੂ ਬਣ ਕੇ ਗਿਆ ਕਾਬਲ ਤੋਂ ਤੇ ਸਿੱਖਾਂ ਨੇ 2.5 ਲੱਖ ਰੁਪਏ ਦਾ ਤੰਬੂ ਜਿਹੜਾ ਸੀ ਉਹੋ ਜਾਇ ਤਿਆਰ ਕਰਵਾ ਕੇ ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਨੂੰ ਭੇਟ ਕੀਤਾ ਪੰਜ ਕਲਾ ਸ਼ਾਸਤਰ ਪਰ ਸਫੈਦੀ ਹਾਥੀ ਜਿਹੜਾ ਪ੍ਰਸਾਦੀ ਹਾਥੀ ਸੀ ਔਰ ਇਹ ਜਿਹੜਾ ਤੰਬੂ ਸੀ ਇਹ ਨਾਇਆਬ ਕੀਮਤੀ ਰਤਨ ਸਨ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਦੇਖ ਜਾਣੇ ਜਿਨ੍ਹਾਂ ਤੇ ਪਹਾੜੀ ਰਾਜੇ ਬੇਈਮਾਨ ਹੋਏ ਸੀ ਐਨੀ ਅਮੀਰ ਤਰੀਮ ਕੌਮ ਸੀ ਸਾਡੇ ਔਰ ਸੰਤਾਲੀ ਤੋਂ ਪਹਿਲਾਂ ਵੀ ਸਾਡੀ ਅਮੀਰ ਤਰੀਮ ਕੌਮ ਸੀ ਪਾਕਿਸਤਾਨ ਦੇ ਵਿੱਚ ਟ੍ਰੇਡ ਜਿਹੜਾ ਹੈ ਉਹ ਹਿੰਦੂ ਸਮਾਜ ਕੋਲ ਸੀ ਔਰ ਐਗਰੀਕਲਚਰ ਜਿਹੜੀ ਹੈ ਉਹ ਸਾਡੀ ਸਿੱਖਾਂ ਕੋਲ ਸੀ ਲੇਕਿਨ ਸੰਤਾਲੀ ਹੋਈ ਜੇ ਕੇਂਦਰ ਸਰਕਾਰ ਸਾਨੂੰ ਨਾ ਦਬਦੀ 1947 ਤੋਂ ਲੈ ਕੇ ਹੁਣ ਤੱਕ ਜੇ ਭਾਰਤ ਸਰਕਾਰ ਸਾਨੂੰ ਨਾ ਦਬਦੀ ਮਾ ਗੁਰੂ ਗ੍ਰੰਥ ਸਾਹਿਬ ਜੀ ਹਜ਼ੂਰੀ ਚ ਦਾਅਵੇ ਨਾ ਕਹਿਣਾ ਕਿ ਇਸ ਵਕਤ ਭਾਰਤ ਦੀ 60% ਇਕਨੋਮੀ ਜਿਹੜੀ ਆ ਉਹ ਸਿੱਖਾਂ ਦੇ ਹੱਥ ਹੋਣੀ ਸੀ ਜੇ ਸਾਨੂੰ ਭਾਰਤ ਸਰਕਾਰ ਨਾ ਦਬਦੀ ਔਰ ਸ਼ਾਇਦ ਇਹੋ ਹੀ ਕਾਰਨ ਸੀ ਕਿ ਇਹ ਉਜੜ ਕੇ ਆਏ ਲੋਕ ਫਿਰ ਆਬਾਦ ਹੋ ਗਏ ਇਹ ਮਿਹਨਤ ਕਾ ਸ਼ਲੋਕ ਨੇ ਇਹ ਮਿਹਨਤ ਕਰਦੇ ਨੇ ਤੇ ਜੇ ਇਹਨਾਂ ਨੂੰ ਨਾ ਨੱਪਿਆ ਗਿਆ ਇਹਨਾਂ ਦੇ ਅਧਿਕਾਰ ਨਾ ਖੋਏਗੇ ਇਹਨਾਂ ਨੂੰ ਹੱਕਾਂ ਤੋਂ ਵੰਚਤ ਨਾ ਕੀਤਾ ਗਿਆ ਤੇ ਪੂਰੇ ਦੇਸ਼ ਦੀ ਇਕਨੋਮੀ ਨੂੰ ਇਹ ਆਪਣੇ ਹੱਥਾਂ ਦੇ ਵਿੱਚ ਲੈ ਲੈਣਗੇ। ਔਰ ਸਾਨੂੰ ਨੱਪਣਾ ਸ਼ੁਰੂ ਕਰਤਾ ਕੇਂਦਰ ਨੇ। 1947 ਤੋਂ ਨੱਪਣਾ ਸ਼ੁਰੂ ਕਰਤਾ ਤੇ ਜੇ ਸਿੱਖਾਂ ਨੇ ਆਵਾਜ਼ ਉਠਾਈ ਤਾਂ ਪਹਿਲਾ ਜਿਹੜਾ ਹਮਲਾ 4 ਜੁਲਾਈ 1955 ਨੂੰ ਸੱਚਖੰਡ ਸ੍ਰੀ ਹਰਮੰਦਰ ਸਾਹਿਬ ਸ੍ਰੀ ਦਰਬਾਰ ਸਾਹਿਬ ਦੇ ਉੱਤੇ ਹਮਲੇ ਦੇ ਰੂਪ ਦੇ ਵਿੱਚ ਸਾਨੂੰ ਮਿਲਿਆ ਆਜ਼ਾਦ ਭਾਰਤ ਦੇ ਅੰਦਰ। ਇਸ ਅਧਿਤਰਾਸਿਸ ਸਾਡੇ ਖੇਤੀ ਖਤਮ ਕੀਤੀ ਗਈ ਜੋ ਆਧਾਰ ਸੀ ਪੰਜਾਬ ਦੀ ਇਕਨੋਮੀ ਦਾ ਔਰ ਜਦੋਂ ਖੇਤੀ ਖਤਮ ਹੋਈ ਤੇ ਖੇਤੀ ਨਾਲ ਜੁੜੇ ਜਿਹੜੇ ਮਜ਼ਦੂਰ ਸੀ ਉਹ ਵੀ ਖਤਮ ਹੋ ਗਏ ਜਿਹੜੇ ਖੇਤੀ ਦੇ ਆਸਰੇ ਸੀ ਪਿੰਡਾਂ ਦੇ ਵਿੱਚੋਂ ਜਿਹੜਾ ਸਾਡਾ ਮਜ਼ਦੂਰ ਤਬਕਾ ਸੀ, ਕਮਜ਼ੋਰ ਤਬਕਾ ਸੀ, ਖੇਤਾਂ 'ਚੋਂ ਬਾਲਣ ਲਿਆਉਂਦਾ ਸੀ, ਉਹਨਾਂ ਨੂੰ ਦਾਣੇ ਮਿਲਦੇ ਸੀ, ਉਹਨਾਂ ਨੂੰ ਸਬਜ਼ੀਆਂ ਮਿਲਦੀਆਂ ਸੀ। ਉਹ ਵੀ ਜਿਹੜਾ ਸੀ, ਉਹ ਹਾਸ਼ੀਏ ਦੇ ਉੱਤੇ ਟੱਕਿਆ ਗਿਆ ਜਿਹੜਾ ਸਾਡਾ ਮਜ਼ਦੂਰ ਤਬਕਾ ਸੀ, ਜਿਹੜਾ ਸਾਡਾ ਹਾਸ਼ੀਆਗਤ ਲੋਕਾਂ ਦਾ ਜਿਹੜਾ ਤਬਕਾ ਸੀ, ਉਹਨੂੰ ਵੀ ਜਿਹੜਾ ਸੀ ਇਕਨੋਮੀ ਤੌਰ ਦੇ ਉੱਤੇ ਇਕਨੋਮੀਕਲੀ ਜਿਹੜਾ ਹੈ ਬਹੁਤ ਵੱਡਾ ਜਿਹੜਾ ਹੈ ਉਹ ਨੁਕਸਾਨ ਉਠਾਉਣਾ ਪਿਆ। ਅੱਜ ਵੀ ਉਹ ਤੱਕ ਤਬਕਾ ਜਿਹੜਾ ਨਾ ਕੋ 5000 ਕਿਤੇ ਕੋ 10000 ਰੁਪਏ ਦੇ ਉੱਤੇ ਨੌਕਰੀਆਂ ਕਰਦਾ ਨਜ਼ਰ ਆਉਂਦਾ ਹੈ ਸਨਵਾਰ ਆਰਥਿਕ ਤੌਰ ਤੇ ਮਜ਼ਬੂਤ ਕਮਜ਼ੋਰ ਕੀਤਾ ਗਿਆ ਸਮਾਜਿਕ ਤੌਰ ਦੇ ਉਤੇ ਕਮਜ਼ੋਰ ਕਰਨ ਵਾਸਤੇ ਸਾਡੇ ਅੰਦਰ ਵਹਿਮ ਭਰਮ ਤੇ ਪਖੰਡ ਜਿਹੜੇ ਆ ਉਹ ਪ੍ਰਚਲਿਤ ਕੀਤੇ ਗਏ ਇੱਕ ਸਟ੍ਰੈਟਜੀ ਦੇ ਤਹਿਤ ਇੱਕ ਸਟ੍ਰੈਟਜੀ ਦੇ ਤਹਿਤ ਤੇ ਰਾਜਨੀਤਿਕ ਤੌਰ ਦੇ ਉਤੇ ਵੀ ਅਸੀਂ ਕਮਜ਼ੋਰ ਹੋ ਗਏ ਕਿੰਨੇ ਕਮਜ਼ੋਰ ਹੋ ਗਏ ਐਨੇ ਕਮਜ਼ੋਰ ਹੋ ਗਏ ਐਨੇ ਕਮਜ਼ੋਰ ਹੋ ਗਏ ਕਿ ਕੋ ਸਮਝ ਸੀ ਜਦੋਂ ਮਾਸਟਰ ਤਾਰਾ ਸਿੰਘ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਜਦੋਂ ਕਿਸੇ ਧਰਨੇ ਦੇ ਵਿੱਚ ਬੈਠਦੇ ਸੀ ਨਾ ਤੇ ਦੇਸ਼ ਦਾ ਪ੍ਰਧਾਨ ਮੰਤਰੀ ਬਰਾਬਰ ਧਰਨੇ ਦੇ ਉੱਤੇ ਆ ਕੇ ਬੈਠ ਕੇ ਪੁੱਛਦਾ ਸੀ ਦੱਸੋ ਪ੍ਰਧਾਨ ਜੀ ਤੁਹਾਨੂੰ ਤਕਲੀਫ ਕੀ ਹੈ ਇਤਿਹਾਸ ਦੇ ਵਿੱਚ ਦਿੱਲੀ ਦੇ ਵਿੱਚ ਧਰਨਾ ਲੱਗਿਆ ਸੀ ਉਸ ਧਰਨੇ ਦੇ ਵਿੱਚ ਮਾਸਟਰ ਤਾਰਾ ਸਿੰਘ ਬੈਠੇ ਸੀ ਆਪਣੀਆਂ ਮੰਗਾਂ ਲਈ ਤੇ ਪੰਡਤ ਜਵਾਰ ਲਾਲ ਨਹਿਰੂ ਉਸ ਧਰਨੇ ਦੇ ਉੱਤੇ ਪਹੁੰਚਿਆ ਸੀ ਮਾਸਟਰ ਜੀ ਨੂੰ ਪੁੱਛਣ ਵਾਸਤੇ ਕਿ ਦੱਸੋ ਮਾਸਟਰ ਜੀ ਤੁਹਾਡੀਆਂ ਮੰਗਾਂ ਕੀ ਨੇ ਇਹ ਸਾਡੀ ਰਾਜਨੀ ਰਾਜਨੀਤਿਕ ਸ਼ਕਤੀ ਸੀ ਉਸ ਵੇਲੇ ਇਹ ਅੱਜ ਕੀ ਹੈ ਅੱਜ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਪ੍ਰਧਾਨ 2 ਸਾਲ ਤੋਂ ਪ੍ਰਧਾਨ ਮੰਤਰੀ ਨੂੰ ਮਿਲਣ ਲਈ ਸਮਾਂ ਮੰਗ ਰਿਹਾ ਉਹਨੂੰ ਸਮਾਂ ਨਹੀਂ ਦਿੱਤਾ ਜਾ ਰਿਹਾ ਕਿਉਂ ਕਿਉਂਕਿ ਉਹ ਸਮਝ ਗਏ ਆ ਉਹ ਸਮਝ ਗਏ ਆ ਸਾਡੀ ਕਮਜ਼ੋਰੀ ਨੂੰ ਸਾਡੇ ਸਵਾਰਥਪੁਣੇ ਨੂੰ ਸਾਡੀ ਧਰਮ ਦੇ ਪ੍ਰਤੀ ਜਿਹੜੀ ਵਫਾਦਾਰੀ ਹੈ ਉਹ ਜਾਣ ਗਏ ਆ ਕਿ ਕਿੰਨੇ ਕੁ ਵਫਾਦਾਰ ਆ ਇਸ ਕਿਉਂਕਿ ਜਦੋਂ ਸਤਾ ਚ ਸੀ ਉਦੋਂ ਅਸੀਂ ਆਪਣੇ ਹੱਕਾਂ ਪ੍ਰਤੀ ਕੋਈ ਗੱਲ ਨਹੀਂ ਕੀਤੀ ਤੇ ਜਦੋਂ ਸਤਾ ਤੋਂ ਦੂਰ ਹੋ ਗਏ ਉਦੋਂ ਅਸੀਂ ਹੱਕਾਂ ਲਈ ਆਵਾਜ਼ ਉਠਾਉਣੀ ਸ਼ੁਰੂ ਕਰਤੀ ਜਦੋਂ ਸਰਕਾਰਾਂ ਚ ਸੀ ਉਦੋਂ ਲੈਂਡ ਪੂਲਿੰਗ ਵਰਗੀਆਂ ਪਾਲਸੀਆਂ ਅਸੀਂ ਵਾੜੀਆਂ ਪੰਜਾਬ ਚ ਅੱਜ ਲੈਂਡਿੰਗ ਬੂਲਿੰਗ ਪਾਲਸੀਆਂ ਦੇ ਵਿਰੋਧ ਦੇ ਵਿੱਚ ਦਰਨੇ ਹੋ ਰਹੇ ਨੇ ਕਿ ਕਿੰਦੀ ਕਮਾਲ ਦੀ ਗੱਲ ਹੈ 15 ਸਾਲ ਸਤਾ ਹੰਡਾਈ ਹੈ 15 ਸਾਲ ਸ੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ 2 ਦਸੰਬਰ ਨੂੰ ਵੀ ਕਿਹਾ ਸੀ ਕਿ ਉਮੀਦ ਸੀ ਜਦੋਂ 1997 ਚ ਸਰਕਾਰ ਬਣੀ ਸੀ ਕਿ ਇਹ ਸਰਕਾਰ ਸਾਡੇ ਜ਼ਖਮਾਂ ਤੇ ਮਲਮ ਲਾਏਗੀ ਪਰ ਇਹ ਸਰਕਾਰ ਨੇ ਸਾਡੇ ਜ਼ਖਮਾਂ ਨੂੰ ਕੁਰੇਦਿਆ ਸਾਡੀ ਆਪਣੀ ਸਰਕਾਰ ਨੇ ਸਾਡੇ ਜ਼ਖਮਾਂ ਨੂੰ ਕੁਰੇਦਿਆ ਜਦੋਂ ਪੁਲਿਸ ਅਫਸਰਾਂ ਨੂੰ ਤਰਕੀਆਂ ਦੇ ਕੇ ਨਵਾਜ਼ਿਆ ਜਿਨ੍ਹਾਂ ਨੇ ਸਿੱਖਾਂ ਦਾ ਬੱਚਾ ਕਹਾਣ ਕੀਤਾ ਸੀ ਬੱਚਾ ਕਹਾਣ ਕੀਤਾ ਸੀ ਦਰਦ ਸੀ ਪੰਥ ਦੇ ਅੰਦਰ ਅਸੀਂ ਦੇਸ਼ਾਂ ਵਿਦੇਸ਼ਾਂ 'ਚ ਵਿਚਰਦੇ ਸੀ ਤੇ ਦੇਸ਼ਾਂ ਵਿਦੇਸ਼ਾਂ ਦੇ ਸਿੱਖ ਉਹ ਦਰਦ ਸਾਡੇ ਸਾਹਮਣੇ ਪ੍ਰਗਟ ਕਰਦੇ ਸੀ ਜੇ 2 ਦਸੰਬਰ ਨੂੰ ਜਿਹੜਾ ਹੁਕਮਨਾਮਾ ਹੋਇਆ ਉਹਦਾ ਇੱਕੋ ਮਕਸਦ ਸੀ ਕਿ ਅਸੀਂ ਇੱਕ ਐਸੀ ਰਾਸੀ ਪਾਰਟੀ ਜਿਹੜੀ ਸਾਡੀ ਸੀ ਸਾਨੂੰ ਵਿਰਾਸਤ ਸਾਡੇ ਪੁਰਖਿਆਂ ਨੇ ਦਿੱਤੀ ਸੀ ਉਹਨੂੰ ਮਜ਼ਬੂਤੀ ਦੇ ਨਾਲ ਫਿਰ ਉਭਾਰੀਏ ਫਿਰ ਉਭਾਰੀਏ ਪਰ ਉਹਦੇ ਲਈ 2 ਦਸੰਬਰ ਦਾ ਹੁਕਮਨਾਮਾ ਜਿਹੜਾ ਸੀ ਉਹ ਕੀਤਾ ਸੀ ਮੈਂ ਕੱਲ ਦਾ ਵੇਖ ਰਿਆਂ ਕਈ ਮੀਡੀਆ ਚੈਨਲਾਂ ਨਾਲ ਨੂੰ ਮੈਨੇਜ ਕਰਕੇ ਇਹ ਖਬਰ ਚਲਾਈ ਜਾ ਰਹੀ ਹੈ ਕਿ ਦੇਖੋ ਜੀ ਅਕਾਲ ਤਖਤ ਸਾਹਿਬ ਤੋਂ ਆਦੇਸ਼ ਹੋਇਆ ਸੀ ਚੁੱਲ੍ਹੇ ਇੱਕ ਕਰੋ ਤੇ ਇਹ ਵੱਖਰਾ ਚੁੱਲਾ ਬਾਲਣ ਡਏ ਨੇ ਵੱਖਰਾ ਚੁੱਲਾ ਬਾਲਣ ਜਾ ਰਹੇ ਨੇ ਮੈਂ ਅੱਜ ਤੜਕੇ ਉਹ ਹੁਕਮਨਾਮੇ ਦੀ ਕਾਪੀ ਜਿਹੜੀ ਹੈ ਨਾ ਫਿਰ ਪ੍ਰਿੰਟ ਕੀਤੀ ਆਪਣੇ ਹੱਥੀ ਲਿਖੇ ਹੁਕਮਨਾਮੇ ਦੀ ਮੈਂ ਕਾਪੀ ਫਿਰ ਪ੍ਰਿੰਟ ਕੀਤੀ ਤੇ ਉਹਦੇ ਵਿੱਚ ਮੈਂ ਮੱਦ ਪੜੀ ਲਿਖਿਆ ਸੀ ਕਿ ਵੱਖ ਹੋਇਆ ਧੜਾ ਅਲੱਗ ਚੁੱਲਾ ਸਮੇਟੇ ਤੇ ਸ਼ਰੋਮਣੀ ਅਕਾਲੀ ਦਲ ਦੀ ਮਜ਼ਬੂਤੀ ਲਈ ਕਾਰਜ ਕਰੇ ਇਹ ਆਦੇਸ਼ ਸੀ ਨਾ ਕਿ ਵਕ ਹੋਇਆ ਧੜਾ ਅਲੱਗ ਚੁੱਲਾ ਸਮੇਟੇ ਤੇ ਸ਼ਰੋਮਣੀ ਅਕਾਲੀ ਦਲ ਦੀ ਮਜ਼ਬੂਤੀ ਲਈ ਕਾਰਜ ਕਰੇ ਤੇ ਵਕ ਹੋਇਆ ਕਿਹੜਾ ਧੜਾ ਸੀ ਸੁਧਾਰ ਲਹਿਰ ਤੇ 2 ਦਸੰਬਰ ਸ਼ਾਮ ਨੂੰ ਸੁਧਾਰ ਲਹਿਰ ਨੇ ਆਪਣੇ ਅਹੁਦਿਆਂ ਤੋਂ ਅਸਤੀਫਾ ਦੇ ਦਿੱਤਾ ਸੀ ਆ ਬਡਾਲਾ ਸਾਹਿਬ ਬੈਠੇ ਨੇ ਉਹਦੇ ਕਨਵੀਨਰ ਇਹ ਮਦ ਇਹ ਲਾਈਨ 2 ਦਸੰਬਰ ਸ਼ਾਮ ਨੂੰ 5 ਵਜੇ ਦੇ ਕਰੀਬ 5 ਤੋਂ 6 ਵਜੇ ਦੇ ਕਰੀਬ ਮਨ ਲਈ ਗਈ ਸੀ ਜਿਹੜਾ ਵੱਖ ਹੋਇਆ ਧੜਾ ਸੀ ਜਿਹਨੂੰ ਵੱਖ ਹੋਇਆ ਧੜਾ ਲਿਖਿਆ ਉਹਨੇ ਮੰਨ ਲਿਆ ਸੀ ਵੀ ਠੀਕ ਹੈ ਜੀ ਤੁਸੀਂ ਕਿਹਾ ਕਿ ਆਪਣਾ ਚੁੱਲਾ ਸਮੇਟੋ ਅੱਜ ਅਸੀਂ ਆਪਣਾ ਚੁੱਲਾ ਜਿਹੜਾ ਹੈ ਉਹ ਸਮੇਟ ਰਹੇ ਆ ਤੇ ਬਡਾਲਾ ਸਾਹਿਬ ਵੀ ਸ਼ਾਇਦ ਜਿਹੜਾ ਹੈ ਉਹ ਸੀ ਲੁੱਕ ਐਟ ਦੈਟ ਗਲਾਸੀ ਗਲੋ ਥਿਸ ਮੌਇਸਚਰਾਈਜ਼ਰ ਅੰਡਰ ਰੁਪੀ 500 ਦੈਟ ਵਰਕਸ ਲਾਈਕ ਅ ਹਾਈਲਾਈਟਰ ਇਜ਼ ਦ ਸੀਕ੍ਰੀਟ ਟੂ ਦਿਸ ਲੌਂਗ ਲਾਸਟਿੰਗ ਗਲੋ ਤੇ ਜਦੋਂ ਪਤਾ ਲੱਗਿਆ ਵਿਵਾਖ ਹੋਇਆ ਧੜੇ ਨੇ ਚੁੱਲਾ ਸਮੇਟ ਲਿਆ ਤੇ ਭਗੌੜੇ ਦਲ ਨੇ ਉਸੇ ਦਿਨ ਸ਼ਾਮ ਨੂੰ ਵਿਚਾਰ ਕੀਤੀ ਹੁਣ ਆਪਾਂ ਕੀ ਕਰੀਏ ਉਹਨਾਂ ਨੇ ਤਾਂ ਆਪਣਾ ਚੁੱਲਾ ਸਮੇਟ ਲਿਆ ਉਹਨਾਂ ਨੇ ਤਾਂ ਕਹਿ ਦਿੱਤਾ ਇਕੱਠੇ ਹੋਵੋ ਕਿਉਂਕਿ ਹੁਕਮਨਾਮੇ ਦੇ ਅਗਲੀ ਇਸ ਮਦ ਦੇ ਵਿੱਚ ਇਹ ਵੀ ਲਾਈਨ ਸੀ ਕਿ ਇਹਨਾਂ ਦਾ ਵੱਖਰਾ ਸੋਰ ਰਾਗ ਮੀਡੀਆ 'ਚ ਨਹੀਂ ਦਿਖਣਾ ਚਾਹੀਦਾ ਦੋਵੇਂ ਤਰ੍ਹਾਂ ਆਪਣੀ ਹਉਮੈ ਤੇ ਈਰਖਾ ਦਾ ਤਿਆਗ ਕਰਕੇ ਇਕੱਠੇ ਚੱਲਣ ਇਹੀ ਲਿਖਿਆ ਸੀ ਨਾ ਹੁਕਮਨਾਮੇ 'ਚ ਇਕੱਠੇ ਚੱਲਣ ਤੇ ਉਸ ਭਗੌੜੇ ਦਲ ਨੇ ਸ਼ਾਮ ਨੂੰ ਮੀਟਿੰਗ ਕੀਤੀ ਕਿ ਇਕੱਠੇ ਚੱਲਣ ਦਾ ਆਦੇਸ਼ ਹੋ ਗਿਆ ਤੇ ਉਹਨਾਂ ਨੇ ਹਸਤੀਫੇ ਵੀ ਦੇ ਦਿੱਤੇ ਨੇ ਹੁਣ ਆਪਾਂ ਕੀ ਕਰੀਏ ਕਹਿੰਦੇ ਕਰਨਾ ਕੀ ਹੈ ਚੁੱਲਾ ਚੱਕ ਕੇ ਭੱਜ ਚੱਲੋ ਚੁੱਲਾ ਚੱਕ ਕੇ ਭੱਜ ਚੱਲੋ ਕਿਤੇ ਸਾਡੇ ਕੋਲ ਨਾ ਆ ਜਾਣਾ ਤੇ ਸਿਰ ਤੇ ਰੱਖਿਆ ਉਸ ਪਗੋੜੇ ਪ੍ਰਧਾਨ ਦੇ ਚੁੱਲਾ ਤੇ ਦੋ ਤਿੰਨ ਚਾਹ ਬਲੂਸ ਜਿਹੜੇ ਸੀ ਉਹ ਪਿੱਛੇ ਲੱਗੇ ਤੇ ਚੁੱਲਾ ਲੈ ਕੇ ਆਪਣਾ ਜਿਹੜਾ ਸੀ ਉਹ ਕਮਰੇ ਦੇ ਵਿੱਚ ਵੜ ਗਏ ਤੇ ਬਾਹਰੋਂ ਗੇਟ ਲਾ ਲਿਆ ਵੀ ਕਿਤੇ ਇਕੱਠੇ ਨਾ ਹੋ ਜਾਣ ਸਾਡੇ ਕੋਲੇ ਨਾ ਆ ਜਾਣੇ ਬਡਾਲਾ ਸਾਹਿਬ ਹਣੀ ਕਿਤੇ ਆ ਕੇ ਕਹਿ ਨਾ ਦੇਣ ਜਿਹਾ ਕੱਲ ਤੱਕ ਸਭ ਦਾ ਆਦੇਸ਼ ਹੈ ਅਸੀਂ ਤੁਹਾਡੇ ਚੁੱਲੇ ਤੇ ਆਉਣੇ ਵੈਸੇ ਵੀ ਉਹਨਾਂ ਦਾ ਚੁੱਲਾ ਜਿਹੜਾ ਉਹ ਤੜਕਿਆ ਹੋਇਆ ਇੱਕ ਸਟੈਂਡ ਦੇ ਆਸਰੇ ਖੜੋਤਾ ਹੋਇਆ ਉਹ ਸਟੈਂਡ ਦੇ ਆਸਰੇ ਖੜੋਤਾ ਤੇ ਉਹ ਸਟੈਂਡ ਵੀ ਅਸੀਂ ਲੈ ਲੈਣਾ ਜਿਹਦੇ ਆਸਰੇ ਉਹ ਖੜੋਤਾ ਹੋਇਆ ਨਾ ਉਹ ਸਟੈਂਡ ਅਸੀਂ ਲੈ ਲੈਣਾ ਫੇਰ ਨਾ ਕਰਿਓ ਤੇ ਜਦੋਂ ਅਸੀਂ ਸਟੈਂਡ ਲੈ ਲਿਆ ਉਹ ਜਿਹਦੇ ਆਸਰੇ ਖੜੋਤਾ ਨਾ ਉਹ ਸਟੈਂਡ ਤਿੰਨ ਪਹੀਆਂ ਵਾਲਾ ਤਿੰਨ ਪਿੱਲਰਾਂ ਵਾਲਾ ਤੇ ਜਿੱਦਿਆਂ ਅਸੀਂ ਉਹ ਸਟੈਂਡ ਲੈ ਲਿਆ ਤੇ ਇਹਨਾਂ ਦੇ ਚੁੱਲ੍ਹੇ ਨੇ ਖੇਰੂ ਖੇਰੂ ਹੋ ਜਾਣਾ ਬੇਖਰ ਜਾਣਾ ਇਹਨਾਂ ਦੇ ਚੁੱਲ੍ਹੇ ਨੇ ਕਿਹੜਾ ਸਟੈਂਡ ਕਿਹੜੇ ਤਰ੍ਹਾਂ ਉਹ ਪਹੀਆਂ ਵਾਲਾ ਜਿਹੜਾ ਸਟੈਂਡ ਹੈ ਪਤਾ ਇੱਕ ਹੈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਲੈਣੀ ਐ ਅਸੀਂ ਦੂਜਾ ਚੋਣ ਨਿਸ਼ਾਨ ਤੇ ਤੀਜਾ ਦਫ਼ਤਰ ਲਵਾਂਗੇ ਅਸੀਂ ਤੇ ਜਦੋਂ ਆਪਣਾ ਚੁੱਲਾ ਲੈ ਕੇ ਘਰੇ ਵੜ ਗਏ ਸੱਤ ਮੈਂਬਰੀ ਕਮੇਟੀ ਬਣਾਈ ਸੀ ਸ੍ਰੀ ਅਕਾਲ ਤਖਸਾਲ ਸਾਹਿਬ ਨੇ ਤੇ ਉਹਨਾਂ ਨੇ ਅੰਦਰ ਬੈਠਿਆਂ ਨੇ ਆਪਣਾ ਚੁੱਲਾ ਲੈ ਕੇ ਆਪਣੇ ਚੁੱਲੇ ਤੇ ਅੰਦਰ ਬੈਠਿਆਂ ਨੇ ਸੱਤ ਮੈਂਬਰੀ ਕਮੇਟੀ ਨੂੰ ਮਜਬੂਰ ਕੀਤਾ ਕਿ ਤੁਸੀਂ ਅਸਤੀਫੇ ਦੇ ਦਿਓ ਆ ਬੈਠੇ ਨੇ ਚੁੰਦਾ ਸਾਹਿਬ ਦੱਸ ਕੇ ਵੀ ਗਏ ਨੇ ਸਾਡੇ ਤੇ ਦਬਾਅ ਪਾਇਆ ਅਸਤੀਫੇ ਦੇ ਦਿਓ ਦੂਆਂ ਨੇ ਅਸਤੀਫੇ ਦੇ ਦਿੱਤੇ ਔਰ ਮੈਨੂੰ ਫਕਰ ਹੋ ਰਿਹਾ ਅੱਜ ਕਿ ਮੈਂ ਇਹਨਾਂ ਪੰਜਾਂ ਦੇ ਨਾਂ ਜਿਹੜੇ ਆ ਉਹ ਆਪਣੇ ਹੱਥੀਂ ਲਿਖੇ ਸੀ ਤੇ ਇਹਨਾਂ ਨੇ ਮੇਰੇ ਲਿਖੇ ਹੋਏ ਨਾਵਾਂ ਦੀ लाज ਰੱਖੀ ਪੰਜਾਂ ਨੇ ਇਹਨਾਂ ਨੇ ਕਿਹਾ ਹੁਣ ਅਸੀਂ ਕੀ ਕਰੀਏ ਆਦੇਸ਼ ਤਾਂ ਸੀ ਕਿ ਇੱਕੋ ਚੁੱਲੇ ਤੇ ਬੈਠਣਾ ਉਹ ਤਾਂ ਚੁੱਲਾ ਲੈ ਕੇ ਅੰਦਰ ਵੜ ਗਏ ਇਹਨਾਂ ਨੇ ਬੂਹੇ ਠਕ ਠਕਾਏ ਪੰਜ ਮੈਂਬਰੀ ਕਮੇਟੀ ਨੇ ਬੂਹੇ ਠਕ ਠਕਾਏ ਖੋਲੋ ਗੱਲ ਕਰੋ ਸਾਡੇ ਨਾਲ ਆ ਕੇ ਕਹਿੰਦੇ ਅਸੀਂ ਨਹੀਂ ਸੁਣਦੇ ਤੁਸੀਂ ਇਸ ਤੀਫੇ ਦੇ ਕੇ ਆਏ ਇਹ ਫਿਰ ਪੰਥ ਕੋਲ ਗਏ ਪੰਥ ਦੇ ਅੱਗੇ ਇਹਨਾਂ ਪੰਜਾਂ ਨੇ ਝੋਲੀ ਅੱਢੀ ਤੇ ਪੰਥ ਨੇ ਇਹਨਾਂ ਦੀ ਝੋਲੀ ਦੇ ਵਿੱਚ ਮਿੱਟੀ ਪਾਈ ਔਰ ਇਹਨਾਂ ਦੇ ਕੋਲ ਇਹਨਾਂ ਨੂੰ ਪਾਣੀ ਦਿੱਤਾ ਵੀ ਜਾਓ ਜਾ ਕੇ ਆਪਣੀ ਮਿੱਟੀ ਤੇ ਆਪਣੀ ਪਾਣੀ ਦੇ ਨਾਲ ਗੁੰਨੋ ਤੇ ਵੱਖਰਾ ਚੁੱਲਾ ਬਣਾਓ 15 ਲੱਖ ਪੰਜਾਬ ਦੇ ਲੋਕਾਂ ਨੇ ਜਿਹਦੇ ਵਿੱਚੋਂ ਸਿੱਖ ਵੀ ਨੇ ਹਿੰਦੂ ਵੀ ਨੇ ਉਹਨਾਂ ਨੇ ਆਪਣੇ ਘਰ ਦੇ ਵਿਹੜਿਆਂ ਦੇ ਵਿੱਚੋਂ ਇਹਨਾਂ ਝੋਲ ਇਹਨਾਂ ਦੀ ਝੋੜੀ ਦੇ ਵਿੱਚ ਮਿੱਟੀ ਪਾਈ ਤੇ ਉਸ ਮਿੱਟੀ ਦੇ ਨਾਲ ਅੱਜ ਇਹ ਚੁੱਲਾ ਤਿਆਰ ਹੋਇਆ ਤੇ ਹੁਣ ਉਹ ਸਾਨੂੰ ਕਹਿੰਦੇ ਨੇ ਇਹ ਵੱਖਰਾ ਚੁੱਲਾ ਬਣਾ ਲਿਆ ਕਾਲ ਤੱਕ ਦੇ ਆਦੇਸ਼ ਦੀ ਉਲੰਘਣਾ ਜੀ ਇਹ ਵੱਖਰਾ ਨਹੀਂ ਬਣਾਇਆ ਤੁਹਾਡੇ ਕਰਕੇ ਇਹ ਵੱਖਰਾ ਬਣਿਆ ਹੁਣ ਇਹੋ ਹੀ ਅਸਲੀ ਚੁੱਲਾ ਹੈ ਇਹੋ ਹੀ ਅਸਲੀ ਚੁੱਲਾ ਹੈ ਔਰ ਇਹਦੇ ਤੇ ਹੀ ਹੁਣ ਇਕੱਠਾ ਹੋਣਾ ਪਏਗਾ ਸਭ ਨੂੰ ਔਰ ਮੈਂ ਅਪੀਲ ਕਰਦਾ ਹਾਂ ਉਸ ਚੁੱਲੇ ਦੇ ਆਲੇ-ਦਾਲੇ ਬੈਠੇ ਆਗੂਆਂ ਨੂੰ ਵੀ ਕਿਸ ਚੁੱਲੇ 'ਚ ਕੁਛ ਨਹੀਂ ਰਿਹਾ ਹੁਣ ਇਹਦੇ 'ਚ ਅੱਗ ਨਹੀਂ ਤਪਣੀ ਐ ਤੇ ਰੋਟੀਆਂ ਕਿੱਥੋਂ ਲਾ ਲਵਾਂਗੇ ਤੁਸੀਂ ਹੁਣ ਸਾਡੇ ਕੋਲੇ ਆਓ ਆਉਣਾ ਪਊਗਾ ਉਹਨਾਂ ਨੂੰ ਮੈਨੂੰ ਇੱਕ ਕਹਿੰਦਾ ਕਹਿੰਦਾ ਆਤ ਆ ਜਾਈਏ ਜੀ ਪਰ ਦੇਖੋ ਜੀ ਉਹਨਾਂ ਨੇ ਸਾਡੇ ਨਾਲ ਵਾਅਦਾ ਕੀਤਾ ਵੀ ਟਿਕਟ ਦੇਾਂਗੇ ਮਗਾ ਟਿਕਟ ਰੇਲ ਦੀ ਲੈ ਲਿਓ ਤੁਹਾਨੂੰ ਕਿਸੇ ਮੰਜ਼ਲ ਤੇ ਤਾਂ ਲਾ ਦੂਗੀ ਟਰੇਨ ਦੀ ਟਿਕਟ ਲੈ ਲਿਓ ਤੁਹਾਨੂੰ ਕਿਸੇ ਮੰਜ਼ਲ ਤੇ ਤਾਂ ਲਾ ਦੂਗੀ ਇਹਨਾਂ ਦੀ ਟਿਕਟ ਤਾਂ ਲੈ ਕੇ ਕਰੋਂਗੀ ਕੀ ਇਹਨਾਂ ਦੀ ਟਿਕਟ ਤਾਂ ਲੈ ਕੇ ਤੁਸੀਂ ਕਰੋਂਗੀ ਕੀ ਇਹਦੂ ਤਾਂ ਟਰੇਨ ਦੀ ਟਿਕਟ ਲੈ ਲਿਓ ਬੱਸ ਦੀ ਟਿਕਟ ਲੈ ਲਿਓ ਤੁਹਾਨੂੰ ਕਿਸੇ ਮੰਜ਼ਲ ਤੇ ਪਹੁੰਚਾ ਦੂਗੀ ਇਹਨੇ ਮੰਜ਼ਲ ਤੇ ਨਹੀਂ ਪਹੁੰਚਾਉਣਾ ਹਰੇ ਸਰਦਾਰ ਇਕਬਾਲ ਸਿੰਘ ਚੁੰਦਾਜੀ ਨੇ ਅੱਜ ਇੱਕ ਬੜੀ ਵਧੀਆ ਗੱਲ ਕਹੀ ਹੈ ਕਿ ਅੱਜ 11 ਅਗਸਤ ਹੈ ਔਰ 11 ਅਗਸਤ 1740 ਨੂੰ ਅੱਜ ਦੇ ਦਿਨ ਮਸੇ ਰੰਗੜ ਦਾ ਸਿਰ ਵੱਡਿਆ ਸੀ ਭਾਈ ਮਹਤਾਬ ਸਿੰਘ ਮੀਰਾਕੋਟ ਜੀ ਤੇ ਭਾਈ ਸਾਹਿਬ ਭਾਈ ਸੁੱਖਾ ਸਿੰਘ ਜੀ ਮਾੜੀ ਕੰਬੋ ਕੀ ਵਾਲਿਆਂ ਦੇ ਤੇ ਅੱਜ ਅਸੀਂ ਤਿੰਨ ਦਹਾਕਿਆਂ ਤੋਂ ਜਿਸ ਪੰਥਕ ਰਾਜਨੀਤੀ ਦੇ ਉੱਤੇ ਇੱਕ ਪਰਿਵਾਰ ਦੀ ਹਜ਼ਾਰੇਦਾਰੀ ਸੀ ਉਹ ਖਤਮ ਕਰ ਦਿੱਤੀ ਹੈ ਔਰ ਮੈਂ ਜਿਤੇ ਤੁਹਾਡਾ ਧੰਨਵਾਦ ਕੀਤਾ ਨਾ ਮੈਂ ਬਿਨਾ ਨਾਮ ਲਈ ਉਸ ਪਗੋੜੇਦਾਲ ਦਾ ਵੀ ਧੰਨਵਾਦ ਕਰਦਾ ਕਿਉਂਕਿ ਉਹਨਾਂ ਦਾ ਵੀ ਮੈਨੂੰ ਇਹ ਸੇਵਾ ਦੇਣ ਦੇ ਵਿੱਚ ਵੱਡਾ ਯੋਗਦਾਨ ਹੈ ਜੇ ਮੈਨੂੰ ਉਹ ਜਲੀਲ ਕਰਕੇ ਤਖਤ ਸਾਹਿਬ ਦੀ ਸੇਵਾ ਤੋਂ ਮਨਸੂਖ ਨਾ ਕਰਦੇ ਤੇ ਮੈਂ ਤੁਹਾਡੀ ਪ੍ਰਧਾਨਗੀ ਨਹੀਂ ਸੀ ਲੈਣੀ ਮੈਂ ਤਖਬ ਵੀ ਸੇਵਾ ਕਰਕੇ ਖੁਸ਼ ਸੀ ਬਿਲਕੁਲ ਉਹਨਾਂ ਦਾ ਯੋਗਦਾਨ ਹੈ ਔਰ ਕਿੰਨੀ ਨੀਚਤਾ ਤੇ ਉਤਰੇ ਮੈਨੂੰ ਉਹਨਾਂ ਦੇ ਮੈਸੇਜ ਮਿਲੇ ਆ ਕਹਿੰਦੇ ਕੋਈ ਨਹੀਂ ਪ੍ਰਧਾਨ ਬਣੋਂ ਸਾਡੇ ਕੋਲੇ ਬਹੁਤ ਕੁਛ ਹੈ ਕਰਦਾਰ ਕੁਸ਼ੀ ਕਰਨਾਸਤੇ ਔਰ ਮੈਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਹਜ਼ੂਰੀ ਚ ਕਹਿੰਨਾ ਕਿ ਮੇਰੀ ਛੱਡੋ ਮੇਰੀ ਪਾਰਟੀ ਦੇ ਕਿਸੇ ਇੱਕ ਵਰਕਰ ਕਿਸੇ ਇੱਕ ਲੀਡਰ ਦੀ ਵੀ ਜੇ ਤੁਸੀਂ ਕਰਦਾਰ ਕੁਸ਼ੀ ਕਰਦੇ ਆ ਪਰਿਵਾਰਾਂ ਤੱਕ ਗਏ ਨਾ ਤੇ ਤੁਹਾਡੇ ਘਰਾਂ ਦੇ ਬੂਹੇ ਅੱਗੇ ਖੜਕੇ ਤੁਹਾਨੂੰ ਨੰਗਾ ਕਰੂੰਗਾ ਕਿਉਂਕਿ ਮੇਰੇ ਕੋਲ ਵੀ ਬਹੁਤ ਕੁਝ ਹੈ ਤੁਹਾਡੇ ਪ੍ਰਧਾਨਦਿਆਂ ਕਿੱਥੇ ਕਿੱਥੇ ਜਾਇਦਾਦਾਂ ਔਰ ਮੇਰੇ ਕੋਲੇ ਲੰਬੀਆਂ ਲਿਸਟਾਂ ਜਿਹੜੀਆਂ ਪਹੁੰਚ ਗਈਆਂ ਔਰ ਮੈਨੂੰ ਕਿਸੇ ਬੀਜਪੀ ਨੇ ਕਿਸੇ ਕਾਂਗਰਸ ਨੇ ਕਿਸੇ ਝਾੜੂ ਵਾਲੇ ਨੇ ਮੁਹਈਆਂ ਨਹੀਂ ਕਰਵਾਈਆਂ ਤੁਹਾਡੇ ਨਾਲ ਗੱਡੀਆਂ 'ਚ ਬੈਠੇ ਬੰਦਿਆਂ ਨੇ ਮੁਹਈਆਂ ਕਰਾਈਆਂ ਹੋਈਆਂ ਚੇਤੇ ਰੱਖਿਓ ਜੀ ਬਹੁਤ ਕੁਝ ਹੈ ਬਹੁਤ ਕੁਝ ਹੈ ਮੇਰੇ ਕੋਲੇ ਵੀ ਤੁਸੀਂ ਦੇਖੋ ਮੇਰੀ ਛੱਡੋ ਤੁਸੀਂ ਮੇਰੀ ਪਾਰਟੀ ਦੇ ਕਿਸੇ ਆਗੂ ਕਿਸੇ ਵਰਕਰ ਦੀ ਜਿਹੜੀ ਹੈ ਉਹ ਕਰਦਾਰ ਕੁਸ਼ੀ ਕਰਨ ਦਾ ਯਤਨ ਕਰੋ ਕਿਉਂਕਿ ਉਦੋਂ ਮੈਂ ਕੱਲਾ ਸੀ ਹਾਲਾਂਕਿ ਪੰਥ ਮੇਰੇ ਨਾਲ ਖੜਿਆ ਪਰ ਅੱਜ ਮੇਰੇ ਨਾਲ 15 ਲੱਖ ਲੋਕ ਤਾਂ ਅੱਜ ਤੋਂ ਮੇਰੇ ਨਾਲ ਹੋ ਗਏ ਨੇ ਮੇਰੇ ਕਾਫਲੇ 'ਚ ਇਸ ਕਰਕੇ ਮੈਨੂੰ ਨਹੀਂ ਪਰਵਾਹ ਬਹੁਤੋਂ ਪਰਵਾਹ ਨਹੀਂ ਕੀਤੀ ਹੋਣੀ ਮੈਨੂੰ ਪਰਵਾਹ ਜਿੰਨੇ ਲਾਂਚਣ ਜਿੰਨੇ ਚਿੱਕੜ ਤੁਸੀਂ ਸੁੱਟਣੇ ਆ ਨਾ ਸੁੱਟ ਲੋ ਮੈਨੂੰ ਪਤਾ ਤੁਸੀਂ ਆਈਟੀ ਵਿੰਗ ਦੀਆਂ ਟੀਮਾਂ ਤਿਆਰ ਕੀਤੀਆਂ ਨੇ ਸੁੱਟ ਲੋ ਗੰਦ ਸੁੱਟਣ ਵਾਸਤੇ ਗੰਦ ਚਦਾ ਵੜੋਂਗੇ ਨਾ ਤੇ ਤੁਹਾਨੂੰ ਗੰਦ ਜੀ ਵਾੜਨਾ ਜਿਤੇ ਰੱਖਿਓ ਤੇ ਇਹ ਗੰਧ ਸੁਟਣ ਵਾਸਤੇ ਗੰਧ ਚ ਵੜੋਂਗੇ ਤੁਹਾਨੂੰ ਗੰਧ ਚ ਹੀ ਬਾੜਨਾ ਸੀ ਅਸੀਂ ਤੁਹਾਡੇ ਖਿਲਾਫ ਕੁਝ ਨਹੀਂ ਬੋਲਣਾ ਅਸੀਂ ਅਸੀਂ ਪੰਥਕ ਮੁੱਦਿਆਂ ਦੀ ਗੱਲ ਕਰਨੀ ਹੈ ਪੰਜਾਬ ਸਰਕਾਰ ਆਈ ਬੜੀਆਂ ਉਮੀਦਾਂ ਨਾਲ ਲੋਕਾਂ ਨੇ ਲੈ ਕੇ ਆਂਦੀ ਔਰ ਪੰਜਾਬੀਆਂ ਨੂੰ ਚੁਟਕਲੇ ਸੁਣਾਸਣਾ ਲੁੱਟ ਲਿਆ ਪੰਜਾਬ ਸਰਕਾਰ ਨੇ ਮੈਂ ਕਿ ਤੁਹਾਨੂੰ ਮੈਂ ਵੀ ਸੁਣਾਦਾ ਬੜੇ ਚਰ ਤੋਂ ਬੈਠਿਓ ਤੁਸੀਂ ਉਦਾਸ ਕਹਿੰਦੇ ਕੋਈ ਦਰਜੀ ਕੱਪੜੇ ਰੱਖਦਾ ਹੁੰਦਾ ਸੀ ਜਿਹੜਾ ਵੀ ਗਾਹਕ ਉਹਦੇ ਤੋਂ ਕੱਪੜੇ ਸਮਾਉਣਾ ਦੱਸ ਇੱਕ ਬੰਦਾ ਕੱਪੜੇ ਸਮਾਉਣ ਵਾਸਤੇ ਚਲਾ ਗਿਆ ਬੜਾ ਚਲਾਕ ਉਹ ਕਹਿੰਦਾ ਮੈਂ ਇਹਨੂੰ ਕੱਪੜਾ ਨਹੀਂ ਰੱਖਣ ਦੇਣਾ ਕਹਿੰਦਾ ਪਜਾਮਾ ਬਣਾ ਦੇ ਕਹਿੰਦਾ ਬਣਾ ਦਿੰਨਾ ਉਹਦਾ ਧਰਮ ਸੀ ਕੱਪੜੇ ਰੱਖਣਾ ਕਹਿੰਦਾ ਉਹ ਬੜਾ ਪਰੇਸ਼ਾਨ ਵੀ ਤਾਂ ਉੱਤੇ ਖੜ ਗਿਆ ਕਹਿੰਦਾ ਮੇਰੇ ਕੋਲ ਕੱਟ ਮੈਂ ਕਟਾ ਕੇ ਜਾਣਾ ਉਹ ਵੀ ਬੜਾ ਪਰੇਸ਼ਾਨ ਵੀ ਮੇਰਾ ਧਰਮ ਹੈ ਕੱਪੜੇ ਰੱਖਣਾ ਇਹ ਕੋਲ ਖੜ ਗਿਆ ਮੈਂ ਹੁਣ ਇਹ ਕੱਪੜਾ ਰੱਖਣਾ ਵਿੱਚੋਂ ਟੋਟਾ ਲਾਉਣਾ ਉਹਨੇ ਇੱਕ ਸਕੀਮ ਸੋਚੀ ਕਹਿੰਦਾ ਚੁਟਕਲਾ ਸੁਣਾਵਾ ਕਹਿੰਦਾ ਸੁਣਾ ਉਹ ਚੁਟਕਲਾ ਸੁਣਾਉਣ ਲੱਗ ਪਿਆ ਕਿ ਜਦੋਂ ਚੁਟਕਲਾ ਪੂਰਾ ਹੋਇਆ ਨਾ ਤੇ ਜਿਹੜਾ ਕੱਪੜੇ ਸਿਮਾਉਣਾ ਆਇਆ ਸੀ ਉਹ ਹੱਸਣ ਲੱਗ ਗਿਆ ਤੇ ਉਹ ਹੱਸਦੇ ਹੱਸਦੇ ਤਾਂ ਕਿਤੇ ਨਿਗਾ ਪਾਸੇ ਗਈ ਉਹਨੇ ਕੈਂਚੀ ਦਾ ਟੱਕ ਮਾਰ ਕੇ ਟੁਕੜਾ ਲਾ ਲਿਆ ਕਹਿੰਦਾ ਇੱਕ ਹੋਰ ਸੁਣਾ ਕੱਪੜੇ ਸਿਮਾਉਣ ਵਾਲਾ ਕਹਿੰਦਾ ਇੱਕ ਹੋਰ ਸੁਣਾ ਉਹ ਕੰਨ ਰਹਿਣ ਦੇ ਜੇ ਦੂਜਾ ਸੁਣਾਇਆ ਨਾ ਤੇ ਤੇਰਾ ਪਜਾਮਾ ਨਹੀਂ ਬਣਨਾ ਤੇ ਸਾਨੂੰ ਚੁਟਕਲੇ ਸੁਣਾਈ ਗਏ ਮੌਜੂਦਾ ਮੁੱਖ ਮੰਤਰੀ ਸਾਨੂੰ ਚੁਟਕਲੇ ਬਣਾਈ ਸੁਣਾਈ ਗਏ ਤੇ ਦਿੱਲੀ ਵਾਲੇ ਕੈਂਚੀਆਂ ਦੇ ਨਾਲ ਸਾਡੇ ਟੁਕੜੇ ਕੱਟੀ ਗਏ ਅੱਜ ਵੀ ਕੱਟੀ ਜਾਂਦੇ ਆ ਅਸੀਂ ਚੁਟਕਲੇ ਸੁਣੀ ਜਾਂਦੇ ਆ ਤੇ ਉਹ ਸਾਡੇ ਕੈਂਚੀ ਨਾਲ ਟੁਕੜੇ ਕਰੀ ਜਾਂਦੇ ਆ ਲਈ ਜਾਂਦੇ ਆ ਲੁੱਟੀ ਜਾਂਦੇ ਆ ਸਾਨੂੰ ਲੈਂਡ ਪੂਲਿੰਗ ਪਾਲਸੀ ਇਹ ਬਹੁਤ ਮਾੜੀ ਐ ਮਾੜੀ ਪੰਜਾਬ ਵਾਸਤੇ ਕੋਈ ਸਰਕਾਰ ਆਈ ਉਹ ਨਸ਼ਾ ਮਾਫੀਆ ਲੈ ਕੇ ਆ ਗਈ ਡਰੱਗ ਮਾਫੀਆ ਲੈ ਕੇ ਆ ਗਈ ਕੋਈ ਸਰਕਾਰ ਆਈ ਗੈਂਗਸਟਰ ਮਾਫੀਆ ਲੈ ਕੇ ਆ ਗਈ ਤੇ ਇਹ ਸਰਕਾਰ ਆਈ ਇਹ ਭੂਮੀ ਮਾਫੀਆ ਲੈ ਕੇ ਨਹੀਂ ਆਈ ਆਪ ਭੂਮੀ ਮਾਫੀਆ ਬਣ ਗਏ ਇਹ ਗੱਲ ਚੇਤੇ ਰੱਖਿਓ ਪੰਜਾਬ ਦੀਆਂ ਜ਼ਮੀਨਾਂ ਖੋਹਣਾ ਜਿਹੜਾ ਹੈ ਉਹ ਮਕਸਦ ਨਹੀਂ ਹੈ ਪੰਜਾਬ ਦੇ ਡੈਮੋਗ੍ਰਾਫ ਨੂੰ ਵਿਗਾੜਨਾ ਇਹ ਬੜੀ ਗੁੱਝੀ ਸਾਜ਼ਿਸ਼ ਹੈ ਇਸ ਇਸ ਲੈਂਡ ਪੂਲਿੰਗ ਪਾਲਿਸੀ ਦੇ ਤੱਕ ਸਾਡਾ ਡੈਮੋਗ੍ਰਾਫ ਚੇਂਜ ਕਰਨਾ ਇਹ ਜਿਹੜੇ ਜ਼ਮੀਨਾਂ ਕਟੀਆਂ ਜਾ ਰਹੀਆਂ ਨਾ ਜਿਹੜੀਆਂ ਜ਼ਮੀਨਾਂ ਖੋਈਆਂ ਜਾ ਰਹੀਆਂ ਇਹਨਾਂ ਜ਼ਮੀਨਾਂ ਦੇ ਉੱਤੇ ਵਸਣਾ ਕਿਹਨੇ ਆ ਸਾਡੀ ਤਾਂ ਪਾਪੂਲੇਸ਼ਨ ਡਾਊਨ ਹੋ ਗਈ ਹੈ 1 ਚਾਈਲਡ ਪਾਲਿਸੀ ਦੇ ਨਾਲ ਇਹਨਾਂ ਜ਼ਮੀਨਾਂ ਤੇ ਗੈਰ ਪੰਜਾਬੀਆਂ ਨੇ ਵਸਣਾ ਆ ਕੇ ਇਸ ਗੈਰ ਪੰਜਾਬੀਆਂ ਨੂੰ ਵਸਾ ਕੇ ਸਾਨੂੰ ਲੈਂਡ ਪੂਲਿੰਗ ਪਾਲਿਸੀ ਰਾਹੀਂ ਤਬਾਹ ਕਰਨ ਦਾ ਇੱਕ ਯਤਨ ਹੈ ਇਹ ਮਾਮੂਲੀ ਗੱਲ ਨਹੀਂ ਹੈ ਸਾਥ ਸੰਗਤ ਇਸ ਪੱਖੋਂ ਵੀ ਸਾਨੂੰ ਜਿਹੜਾ ਬਹੁਤ ਸੁਚੇਤ ਹੋਣ ਦੀ ਲੋੜ ਹੈ ਅੱ비 ਬੀਜੀ ਮਤਾ ਪੜ ਕੇ ਗਏ ਨੇ ਸ਼੍ਰੋਮਣੀ ਗੁਰਦਾਰਾ ਪ੍ਰਬੰਧਕ ਕਮੇਟੀ ਦੇ ਇਲੈਕਸ਼ਨ ਤੁਰੰਤ ਕਰਾਏ ਜਾਣ ਹੋ ਕਿਉਂ ਨਹੀਂ ਰਹੇ ਫਾਇਦਾ ਕਿਹਨੂੰ ਹੈ ਫਾਇਦਾ ਮਦੂਜਾ ਜਿਹੜੀ ਸਥਾਪਤ ਹੈ ਰ ਹੈ ਉਹਨੂੰ ਸਭ ਤੋਂ ਵੱਡਾ ਫਾਇਦਾ ਹੈ ਜੇ ਇਲੈਕਸ਼ਨ ਨਹੀਂ ਹੁੰਦੇ ਤਾਂ ਤੇ ਫਿਰ ਰਲਿਆ ਕੌਣ ਹੈ ਕੇਂਦਰ ਸਰਕਾਰ ਦੇ ਨਾਲ ਬੀਜੇਪੀ ਦੇ ਨਾਲ ਜਿਹਨੂੰ ਉਹ ਫਾਇਦਾ ਦੇ ਰਹੀ ਹੈ ਸ਼੍ਰੋਮਣੀ ਕਮੇਟੀ ਦੇ ਇਲੈਕਸ਼ਨ ਨਾ ਕਰਵਾਏ ਫਾਇਦਾ ਨਹੀਂ ਦੇ ਰਹੀਏ ਕਿਉਂ ਨਹੀਂ ਭਾਰਤ ਸਰਕਾਰ ਸ਼੍ਰੋਮਣੀ ਗੁਰਦਾਰਾ ਪ੍ਰਬੰਧਕ ਕਮੇਟੀ ਦੇ ਇਲੈਕਸ਼ਨ ਕਰਵਾਉਂਦੀ ਕਿਉਂ ਇਹਨਾਂ ਨੂੰ ਸ਼ੈਲਟਰ ਦੇ ਰਹੀ ਹੈ ਕਿਉਂ ਇਹਨਾਂ ਨੂੰ ਜਿਹੜਾ ਸਾਡੀਆਂ ਸੰਸਥਾਵਾਂ ਨੂੰ ਕਮਜ਼ੋਰ ਕਰਨ ਦੇ ਰਹੀ ਹੈ ਉਹ ਇਹ ਉਹਦੀ ਬਦਨੀਤੀ ਨਹੀਂ ਹੈ ਕਿੰਨਾ ਚਿਰ ਤੁਸੀਂ ਕੁਗੜੀ ਦੇ ਖੰਭਾ ਵਾਂਗੂ ਇਹਨਾਂ ਨੂੰ ਆਪਣੇ ਥੱਲੇ ਲੁਕੋ ਕੇ ਰੱਖੋਗੇ ਆਖਰ ਨੂੰ ਤਾਂ ਬਾਹਰ ਕੱਢਣਾ ਪਊਗਾ ਇਹਨਾਂ ਨੂੰ ਔਰ ਭਾਰਤ ਸਰਕਾਰ ਨੂੰ ਤੁਰੰਤ ਅੱਜ ਦਾ ਇਹ اجلاس ਜਿਹੜਾ ਹੈ ਇਹ ਵੀ ਮੰਗ ਕਰਦਾ ਹੈ ਭੈਣ ਜੀ ਨੇ ਜਿਹੜਾ ਹੈ ਉਹ ਤੁਹਾਡੀ ਪ੍ਰਵਾਨਗੀ ਲਈ ਹੈ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਇਲੈਕਸ਼ਨ ਕਰਾਏ ਜਾਣ ਜੇ ਇਲੈਕਸ਼ਨ ਨਹੀਂ ਹੁੰਦੇ ਤੇ ਫਿਰ ਇਹ ਭਗੋੜਾ ਦਲ ਤੇ ਬੀਜੇਪੀ ਜਿਹੜੀ ਹੈ ਇਹ ਰਲੇ ਹੋਏ ਆ ਰਲੇ ਹੋਏ ਆ ਆ ਕਰਨਲ ਸਿੰਘ ਜੀ ਪੰਜੋਲੀ ਬੈਠੇ ਆ ਇਹਨਾਂ ਨੇ ਇੱਕ ਗੱਲ ਸੁਣਾਈ ਮੈਨੂੰ ਮੈਂ ਸਾਂਝੀ ਕਰਦੇ ਆ ਬੜੀ ਵਧੀਆ ਸੀ ਕਹਿੰਦੇ ਜਦੋਂ ਬਰਨਾਲਾ ਸਾਹਿਬ ਮੁੱਖ ਮੰਤਰੀ ਸੀ ਨਾ ਤੇ ਮੇਰੇ ਇੱਕ ਦੋਸਤ ਤੇ ਐਨਐਸਐ ਲਾਤਾ ਬਰਨਾਲਾ ਸਰਕਾਰ ਵਾਲੇ ਐਨਐਸਐ ਲੱਗ ਗਿਆ ਤੇ ਜਦੋਂ ਬਰਨਾਲਾ ਸਰਕਾਰ ਸਰਜੀਤ ਸਿੰਘ ਜੀ ਬਰਨਾਲਾ ਨੂੰ ਤਲਬ ਕੀਤਾ ਨਾ ਅਕਾਲ ਤਖਤ ਸਾਹਿਬ ਤੇ ਤੇ ਕਹਿੰਦਾ ਮੇਰੇ ਦੋਸਤ ਪਜੋਲੀ ਸਾਹਿਬ ਕਹਿੰਦੇ ਮੇਰਾ ਉਹ ਦੋਸਤ ਜਿਹੜਾ ਸੀ ਨਾ ਕਹਿਣ ਲੱਗਿਆ ਯਾਰ ਚੱਲੀਏ ਅਮਰਸਰ ਕਹਿੰਦਾ ਕਿਉਂ ਕਹਿੰਦੇ ਬਰਨਾਲਾ ਸਾਹਿਬ ਨੇ ਮੇਰੇ ਤੇ ਐਨਐਸਐ ਲਵਾਈ ਸੀ ਮੈਂ ਉਥੇ ਦਾ ਤਮਾਸ਼ਾ ਦੇਖਣਾ ਕਹਿੰਦੇ ਜਦੋਂ ਸਰਦਾਰ ਸੁਰਜੀਤ ਸਿੰਘ ਬਰਨਾਲਾ ਹੱਥ ਜੋੜ ਕੇ ਗਲ ਚ ਫੱਟੀ ਪਾ ਕੇ ਫਸੀਲ ਦੇ ਸਾਹਮਣੇ ਖੜੇ ਨਾ ਤੇ ਮੇਰਾ ਉਹੀ ਦੋਸਤ ਮੈਨੂੰ ਕਹਿੰਦਾ ਕੰਦਾ ਯਾਰ ਇਉਂ ਜੀ ਕਰਦਾ ਵੀ ਮੈਂ ਬਰਨਾਲਾ ਸਾਹਿਬ ਦੇ ਪੈਰੀਂ ਹੱਥ ਲਾਵਾਂ ਜਿਹੜਾ ਤਮਾਸ਼ਾ ਦੇਖਣ ਗਿਆ ਸੀ ਸ੍ਰੀ ਅਕਾਲ ਤਖਤ ਸਾਹਿਬ ਦਾ ਇਤਿਹਾਸ ਗਵਾਹ ਹੈ ਜਿਹੜਾ ਵੀ ਉੱਥੇ ਪੇਸ਼ ਹੋ ਜਾਂਦਾ ਨਾ ਤਨੋਂ ਮਨੋਂ ਉਹ ਸਿੱਖ ਸੰਗਤ ਦੇ ਵਿੱਚ ਰਹਿਮਤ ਦਾ ਪਾਤਰ ਬਣ ਕੇ ਨਿਕਲਦਾ ਹੈ ਸਰਦਾਰ ਸੁਖਬੀਰ ਸਿੰਘ ਬਾਦਲ ਇਤਿਹਾਸ ਦਾ ਪਹਿਲਾ ਇਨਸਾਨ ਹੈ ਸ਼ਾਇਦ ਆਖਰੀ ਵੀ ਹੋਵੇ ਜਿਹੜਾ ਅਕਾਲ ਤਖਤ ਸਾਹਿਬ ਦੇ ਪੇਸ਼ ਹੋਇਆ ਔਰ ਸੰਗਤ ਦਾ ਸਤਿਕਾਰ ਲੈਣ ਦੀ ਬਜਾਏ ਤਰਸਕਾਰ ਲੈ ਕੇ ਨਿਕਲਿਆ ਉੱਥੋਂ ਇਤਿਹਾਸ ਦਾ ਪਹਿਲਾ ਪਰਸਨ ਸ਼ਾਇਦ ਇਤਿਹਾਸ 'ਚ ਕਦੇ ਹੋਵੇ ਵੀ ਨਾ ਪਹਿਲਾ ਪਰਸਨ ਹੈ ਜਿਹੜਾ ਸੰਗਤ ਦਾ ਸਤਿਕਾਰ ਲੈਣ ਦੀ ਬਜਾਏ ਉਥੋਂ ਤਿਰਸਕਾਰ ਲੈ ਕੇ ਨਿਕਲਿਆ ਹੈ ਸ੍ਰੀ ਅਕਾਲ ਤਖਤ ਸਾਹਿਬ ਬਹੁਤ ਮਹਾਨ ਹੈ ਔਰ ਮੈਂ ਆਪ ਜੀ ਨੂੰ ਇੱਕ ਗੱਲ ਹੋਰ ਕਹਿ ਦਿਆਂ ਕਿ ਜਦੋਂ ਜਦੋਂ ਵੀ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਕੌਮੀ ਸੰਕਟ ਆਉਂਦਾ ਹੈ ਨਾ ਤੇ ਮੈਂ ਪਹਿਲਾ ਹੀ ਅਕਾਲ ਤਖਤ ਦਾ ਜਥੇਦਾਰ ਨਹੀਂ ਆ ਜਿਨੇ ਇਹ ਸੇਵਾ ਸੰਭਾਲੀ ਹੈ ਮੇਰੇ ਤੋਂ ਪਹਿਲਾਂ ਸਭ ਤੋਂ ਜਥੇਦਾਰ ਤੇਜਾ ਸਿੰਘ ਜੀ ਅਕਰਪੁਰੀ ਸਿੰਘ ਸਾਹਿਬ ਜਥੇਦਾਰ ਤੇਜਾ ਸਿੰਘ ਜੀ ਅਕਰਪੁਰੀ ਉਹ ਬਤੌਰ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸੇਵਾ ਨਿਭਾਉਣ ਤੋਂ ਬਾਅਦ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਬਣੇ ਸੀ ਜਿਨ੍ਹਾਂ ਦੀ ਅਗਵਾਈ ਦੇ ਵਿੱਚ ਅਟਾਰੀ ਦੇ ਵਿੱਚ 1940 ਦੇ ਵਿੱਚ ਕਾਨਫਰੰਸ ਹੋਈ ਸੀ ਸਰਬਹਿੰਦ ਕਾਨਫਰੰਸ ਦੂਜੇ ਜਥੇਦਾਰ ਉਦਮ ਸਿੰਘ ਜੀ ਨਾਗੋਕੇ ਜਿਹੜੇ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਵੀ ਸੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਵੀ ਸੀ 4 ਸਾਲ ਦੋਵੇਂ ਉਹਦਿਆਂ ਤੇ ਰਹੇ ਤੇ ਉਹਨਾਂ ਦੇ ਦੌਰ ਦੇ ਵਿੱਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਫਾਈਨੈਂਸ਼ੀਅਲੀ ਬਹੁਤ ਮਜ਼ਬੂਤ ਹੋਈ ਕਿਉਂਕਿ ਸ੍ਰੀ ਨਨਕਾਣਾ ਸਾਹਿਬ ਸ੍ਰੀ ਮੁਕਸਰ ਸਾਹਿਬ ਸ੍ਰੀ ਦਰਬਾਰ ਸਾਹਿਬ ਅਤੇ ਇੱਕ ਸ੍ਰੀ ਤਰਨਤਾਰਨ ਸਾਹਿਬ ਇਹਨਾਂ ਚਾਰ ਗੁਰਦੁਆਰਾ ਸਹਿਬਾਨ ਦਾ ਸਿੱਧਾ ਪ੍ਰਬੰਧ ਜਿਹੜਾ ਸੀ ਉਹਨਾਂ ਦੀ ਪ੍ਰਧਾਨਗੀ ਕਾਲ ਦੇ ਵਿੱਚ ਲਿਆ ਗਿਆ ਬਾਅਦ ਵਿੱਚ ਉਹ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਬਣੇ ਸਰਦਾਰ ਉਦਮ ਸਿੰਘ ਜੀ ਨਾਗੋਕੇ ਤੀਸਰੇ ਜਥੇਦਾਰ ਅਛਰ ਸਿੰਘ ਜੀ ਇਹ ਵੀ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਬਣੇ ਸ੍ਰੀ ਅਕਾਲ ਤਖਤ ਸਾਹਿਬ ਦੀ ਜਥੇਦਾਰੀ ਤੋਂ ਫਾਰਗ ਹੋਣ ਤੋਂ ਬਾਅਦ ਔਰ ਇਹਨਾਂ ਦੀ ਗਵਾਹੀ ਦੇ ਵਿੱਚ ਕਰਨਾਲ ਦੇ ਵਿੱਚ ਸਰਬੰਧ ਅਕਾਲੀ ਕਾਨਫਰੰਸ ਹੋਈ ਫਿਰ ਜਥੇਦਾਰ ਮੋਨ ਸਿੰਘ ਜੀ ਤੜ ਇਹ ਵੀ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸੀ ਤੇ ਇਹਨਾਂ ਦੀ ਖਾਸੀਅਤ ਹੈ ਜਦੋਂ ਪਾਰਟੀ ਦੇ ਕੁਝ ਲੀਡਰਾਂ ਨੇ ਕਿਹਾ ਤੜ ਸਾਹਿਬ ਤੁਹਾਡੀ ਭਾ ਪ੍ਰਧਾਨਗੀ ਜਿਹੜੀ ਹੈ ਨਾ ਹੁਣ ਸਾਨੂੰ ਚੰਗੀ ਨਹੀਂ ਲੱਗਦੀ ਕਹਿੰਦੇ ਹਲੋ ਅਸਤੀਫਾ ਤੇ ਕਰੇ ਤੁਰ ਗਏ ਕਰੇ ਤੁਰ ਗਏ ਕਹਿੰਦੇ ਠੀਕ ਹੈ ਲਓ ਹਲੋ ਤੇ ਚੌਥੇ ਸੰਤ ਹਰਚੰਦ ਸਿੰਘ ਜੀ ਲੋਂਗੋਵਾਲ ਜਿਹੜੇ ਤੱਕ ਸ੍ਰੀ ਦਮਦਮਾ ਸਾਹਿਬ ਦੇ ਜਥੇਦਾਰ ਸੀ ਜਿਨ੍ਹਾਂ ਨੇ ਅਕਾਲੀ ਦਲ ਦੀ ਪ੍ਰਧਾਨਗੀ ਸੰਭੀ ਗਿਆਨੀ ਭਪਿੰਦਰ ਸਿੰਘ ਜੀ ਸਿੰਘ ਸਾਹਿਬ ਗਿਆਨੀ ਭਪਿੰਦਰ ਸਿੰਘ ਜੀ ਹਰਮੰਦਰ ਸਾਹਿਬ ਦੇ ਹੈੱਡ ਗ੍ਰੰਥੀ ਵੀ ਸੀ ਜਥੇਦਾਰ ਅਕਾਲ ਤਖਤ ਸਾਹਿਬ ਵੀ ਰਹੇ ਉਹ ਰਾਜ ਸਭਾ ਦੇ ਮੈਂਬਰ ਬਣੇ ਔਰ ਜਦੋਂ 1 ਨਵੰਬਰ 1966 ਨੂੰ ਪੰਜਾਬੀ ਸੂਬਾ ਬਣਿਆ ਤੇ ਉਹਦੇ ਪਹਿਲੇ ਚੀਫ ਮਿਨਿਸਟਰ ਬਣੇ ਗੁਰਮਖ ਸਿੰਘ ਜੀ ਮੁਸਾਫਰ ਉਹ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸੀ ਜਿਹੜੇ ਕਹਿੰਦੇ ਆ ਨਾ ਯਕਾਲ ਤਖਤਾ ਜਥੇਦਾਰ ਜੀ ਪ੍ਰਧਾਨ ਬੰਨਣਾ ਚਾਹੁੰਦਾ ਸੀ ਫਲਾਨਾ ਟਮਕਾ ਇੱਕ ਇਤਿਹਾਸ ਹੈ ਸਾਡਾ ਇਹ ਕੋਈ ਮਾੜੀ ਗੱਲ ਨਹੀਂ ਹੈ ਇਹ ਸਾਡਾ ਇਤਿਹਾਸ ਹੈ ਜਦੋਂ ਜਦੋਂ ਸ਼੍ਰੋਮਣੀ ਅਕਾਲੀ ਦੇ ਵਿੱਚ ਦਲ ਦੇ ਵਿੱਚ ਕੋਈ ਅਧੋਗਤੀ ਆਈ ਹੈ ਤੇ ਉਦੋਂ ਫਿਰ ਧਾਰਮਿਕ ਬੰਦਿਆਂ ਨੇ ਧਾਰਮਿਕ ਸਾਡੀ ਲੀਡਰਸ਼ਿਪ ਨੇ ਰਾਜਨੀਤੀ ਦੀ ਕਮਾਂਡ ਵੀ ਜਿਹੜੀ ਆ ਉਹ ਨਾਲ ਸੰਭਾਲੀ ਹੈ ਔਰ ਮੈਂ ਅਕਾਲਪੁਰ ਖੱਗੇ ਅਰਦਾਸ ਕਰਦਾ ਜਿਹੜਾ ਤੁਸੀਂ ਮੇਰੇ 'ਚ ਵਿਸ਼ਵਾਸ ਪ੍ਰਗਟ ਕੀਤਾ ਹੈ ਮੈਂ ਉਸ ਵਿਸ਼ਵਾਸ ਦੇ ਖਰਾ ਉਤਰਨ ਦਾ ਜਿਹੜਾ ਹੈ ਉਹ ਯਤਨ ਕਰੂੰਗਾ ਸਾਥ ਸੰਗਤ ਤੁਸੀਂ ਮੇਰੇ ਨਾਲ ਚੱਲੋਗੇ ਤੁਸੀਂ ਮੈਨੂੰ ਘੋੜਾ ਬਣਾ ਕੇ ਮੈਦਾਨ 'ਚ ਛੱड़ਤਾ ਹੈ ਬਸ ਇੰਨੀ ਅਪੀਲ ਹੈ ਕਿ ਡਹਾ ਨਾ ਪਾਇਓ ਜੇ ਫਿਰ ਭੱਜਿਆ ਨਹੀਂ ਜਾਣਾ ਕਿਉਂਕਿ ਮੁਕਾਬਲਾ ਬਹੁਤ ਤਕੜਾ ਹੈ ਜੇ ਡਹਾ ਪਾਤਾ ਤੇ ਫਿਰ ਘੋੜੇ ਤੋਂ ਭੱਜਿਆ ਨਹੀਂ ਜਾਣਾ ਫਿਰ ਦੋਸ਼ ਮੈਨੂੰ ਨਾ ਦਿਓ ਵਰਨਾ ਕਾਮਯਾਬੀ ਵੱਟ ਤੇ ਹੈ ਸਾਡਾ ਸਰਕਾਰ ਬਣਾਉਣਾ ਮਕਸਦ ਨਹੀਂ ਹੈ ਕੇਵਲ ਸਾਡਾ